Jassi di hatti, ਬੱਸ ਸਟੈਂਡ, ਮੋਰਿੰਡਾ। ਅੱਜ ਆ ਕੈਮਰਿਕ ਦਾ ਨਵਾਂ ਕੱਪੜਾ ਲੈ ਕੇ ਆਇਆ ਜੀ, ਪੈਰਿਸ ਬਿਊਟੀ। ਬੜਾ ਸੋਹਣਾ ਡਿਜ਼ਾਈਨ, ਬੜਾ ਸੋਹਣੇ ਕੱਪੜੇ, ਚਾਰ ਕਲਰ ਹੈ। ਹੁਣੀ ਗੱਠ ਖੋਲੀ ਹੈ। ਸੂਟ ਜਿੰਨੇ ਮਰਜ਼ੀ ਲੈ ਲਓ।
ਮੋਟਾ ਜਿਹਾ ਪੁੱਤ।
ਰੇਟ ਬੜਾ ਘੱਟ ਹੈ ਜੀ, ਡਿਜ਼ਾਈਨ ਬੜਾ ਸੁਪਰ ਹਿੱਟ ਹੈ ਜੀ। ਜਿਨ੍ਹਾਂ ਨੇ ਇੱਕ ਸੂਟ ਲੈਣਾ ਤਿੰਨ ਸੌ ਪੰਜਾਹ ਰੁਪਏ ਚ ਕਾਟਨ ਦਾ ਸੂਟ।
ਇਹਨਾਂ ਦੇ ਬੈਗ ਚੱਕ ਲਿਓ।
ਜਿਨ੍ਹਾਂ ਨੇ ਚਾਰ ਚਾਰ ਸੂਟ ਲੈਣੇ ਆ, ਉਹਨਾਂ ਨੂੰ ਮਿਲੂਗਾ ਦੋ ਸੌ ਪਚਾਨਵੇਂ ਰੁਪਏ ਦਾ suit. Original cotton, Paris beauty number ਹੈ ਜੀ। ਬਹੁਤ ਵਧੀਆ ਕੱਪੜਾ ਵਾ, ਸੌਫਟ, ਨਰਮ, ਮੁਲਾਇਮ। ਇੰਨਾ ਸੋਹਣਾ ਡਿਜ਼ਾਈਨ ਤੇ ਇੰਨਾ ਸੋਹਣਾ ਕੱਪੜਾ ਕਦੀ ਨਹੀਂ ਆਇਆ। ਦੋ ਸੌ ਪਚਾਨਵੇਂ ਰੁਪਏ ਦਾ ਸੂਟ ਆ ਜਿਨ੍ਹਾਂ ਨੇ ਚਾਰ ਚਾਰ ਸੂਟ ਲੈਣੇ ਆ। ਜਿਨ੍ਹਾਂ ਨੇ ਇੱਕ ਸੂਟ ਲੈਣਾ, ਉਹਨਾਂ ਨੂੰ ਤਿੰਨ ਸੌ ਪੰਜਾਹ ਰੁਪਏ ਦਾ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਇੱਕੋ ਇੱਕ ਦੁਕਾਨ ਆ ਕੱਪੜੇ, ਜਿੱਥੇ ਕੱਪੜਾ ਹੋਲਸੇਲ ਰੇਟ ਤੇ ਮਿਲਦਾ, ਕੱਪੜਾ ਵਧੀਆ ਮਿਲਦਾ, ਡਿਜ਼ਾਈਨ ਨਵੇਂ ਮਿਲਦੇ ਆ। Jassi di hatti, Jassi di hatti, ਬੱਸ ਸਟੈਂਡ, ਮੋਰਿੰਡਾ। ਵੀਡੀਓ ਸ਼ੇਅਰ ਅਤੇ ਲਾਈਕ ਕਰੀ ਚੱਲੋ।
ਹਾਂ, ਉਹੀ ਇਹਨੂੰ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਪਿਆਰੀ ਪਿਆਰੀ ਭੈਣਾਂ ਨੂੰ ਸਤਿ ਸ੍ਰੀ ਅਕਾਲ। ਜਿਨ੍ਹਾਂ ਨੇ ਕੱਪੜੇ ਲਈ ਬੁਕਿੰਗ ਕਰਾਉਣੀ ਹੈ, ਬੁਕਿੰਗ ਕਰਵਾ ਸਕਦੇ ਹੋ। ਆਨਲਾਈਨ ਮੰਗਵਾਉਣਾ, ਆਨਲਾਈਨ ਮੰਗਵਾ ਸਕਦੇ ਹੋ। ਇੱਕੋ ਇੱਕ ਦੁਕਾਨ ਆ ਕੱਪੜੇ ਥੋਕ ਦੀ, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਕਰੀ ਚਲੋ ਵੀਡੀਓ ਸ਼ੇਅਰ ਅਤੇ ਲਾਈਕ। Jassi di hatti, Jassi di hatti। ਇੱਕ ਸੂਟ ਤਿੰਨ ਸੌ ਪੰਜਾਹ ਰੁਪਏ, ਚਾਰ ਸੂਟ ਮਿਲਣਗੇ ਗਿਆਰਾਂ ਸੌ ਅੱਸੀ ਰੁਪਏ ਦੇ, ਦੋ ਸੌ ਪਚਾਨਵੇਂ ਦਾ ਇੱਕ, ਪਰ ਮਿਲਣੇ ਚਾਰ ਪੀਸ ਆ। ਇੱਕ ਵਾਸਤੇ ਕੋਈ ਕਾਲ ਨਾ ਕਰੇ। ਜੇ ਤੁਸੀਂ ਆਨਲਾਈਨ ਕਹੋਗੇ, ਆਨਲਾਈਨ ਵੀ ਚਾਰ ਚਾਰ ਸੂਟ ਭੇਜ ਦੂੰਗੇ ਜੀ। Jassi di hatti, ਬੱਸ ਸਟੈਂਡ, ਮੋਰਿੰਡਾ। ਕਰੀ ਚਲੋ ਵੀਡੀਓ ਸ਼ੇਅਰ ਅਤੇ ਲਾਈਕ। Jassi di hatti, ਬੱਸ ਸਟੈਂਡ, ਮੋਰਿੰਡਾ।